ਲੈ ਕੇ ਆਏ ਸਾਨੂੰ ਬਾਹਰ, ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ, ਉਹ ਲੈ ਕੇ ਆਏ ਵਿਚਾਰੇ, ਉਹਨਾਂ ਨੇ ਚੱਕਿਆ ਸੀ, ਉਹਨਾਂ ਨੇ ਹੈਲਪ ਕੀਤੀ ਸਾਡੀ। ਮੋਟਰਸਾਈਕਲ ਤੇ ਸੀਗੇ।
ਅੱਛਾ।
ਤੇ ਮੋਟਰਸਾਈਕਲ ਤੇ ਫਿਰ ਰਾਹ 'ਚ ਹੀ ਹੋ ਗਿਆ ਕੇਸ। ਚਾਦਰਾਂ ਚੁਦਰਾਂ ਕੰਮ ਕਰਨ ਆਏ ਸੀ ਇੱਥੇ।
ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਤੇ ਆਪਾਂ ਲਾਗੋਂ ਲੰਘ ਰਹੇ ਸੀ, ਆਪਾਂ ਵੇਖਿਆ ਤੇ ਇੱਕ ਭੈਣ ਸੀ ਭਾਜੀ, ਉਹਦੀ ਰੋਡ ਤੇ ਸਕੂਲ ਦੀ ਕੰਧ ਦੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉੱਥੇ। ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਉਸੇ ਟਾਈਮ ਸਿੰਘੋਵਾਲ ਬੱਬਰੀ ਹਸਪੀਟਲ, ਸੋਰੀ ਬੱਬਰੀ ਹਸਪੀਟਲ ਲੈ ਕੇ ਆਏ ਹਾਂ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਤੇ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ। ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲਿਆ ਕੇ ਆਉਂਦੇ ਪਏ ਸੀ ਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਆਪਾਂ ਉਸੇ ਟਾਈਮ ਇਹਨੂੰ ਗੱਡੀ ਵਿੱਚ ਬਿਠਾ ਲਿਆ ਤੇ ਆਪਾਂ ਇੱਥੇ ਲੈ ਕੇ ਆਏ।
ਬੇਸਹਾਰਾ ਬਜ਼ੁਰਗਾਂ ਦਾ ਸਹਾਰਾ ਤੇ ਬੰਧੂਆ ਬਣਾ ਕੇ ਰੱਖੇ ਗਏ ਮਜ਼ਦੂਰਾਂ ਨੂੰ ਕੈਦ ਤੋਂ ਮੁਕਤ ਕਰਵਾਉਣ 'ਚ ਅਹਿਮ ਰੋਲ ਨਿਭਾਉਣ ਵਾਲੀ ਸੰਸਥਾ ਸਰਬੱਤ ਦਾ ਭਲਾ ਦੇ ਮੈਂਬਰ ਸੜਕ ਤੇ ਬੱਚੇ ਨੂੰ ਜਨਮ ਦੇਣ ਵਾਲੀ ਇੱਕ ਔਰਤ ਲਈ ਵੀ ਮਸੀਹਾ ਬਣ ਕੇ ਪਹੁੰਚ ਗਏ। ਨਿਸ਼ਾ ਨਾਮ ਦੀ 26 ਸਾਲਾਂ ਦੀ ਪ੍ਰਵਾਸੀ ਔਰਤ ਨੂੰ ਮੋਟਰਸਾਈਕਲ ਤੇ ਹਸਪਤਾਲ ਜਾਂਦਿਆਂ ਰਸਤੇ 'ਚ ਹੀ ਦਰਦ ਸ਼ੁਰੂ ਹੋ ਗਿਆ ਅਤੇ ਦੀਨਾਨਗਰ ਦੇ ਬੱਸ ਸਟੈਂਡ ਨੇੜੇ ਵਿਵੇਕਾਨੰਦ ਸਕੂਲ ਦੇ ਬਾਹਰ ਸੜਕ ਤੇ ਹੀ ਉਹ ਡਿੱਗ ਪਈ ਅਤੇ ਬੱਚੇ ਨੂੰ ਜਨਮ ਦੇ ਦਿੱਤਾ। ਸਰਬੱਤ ਦਾ ਭਲਾ ਸੁਸਾਇਟੀ ਦੇ ਮੈਂਬਰ ਦਿਲਪ੍ਰੀਤ ਸਿੰਘ ਸਾਬੀ ਸਕੂਲ ਵਿੱਚ ਬੱਚੇ ਛੱਡਣ ਜਾ ਰਹੇ ਸੀ ਕਿ ਉਹਨਾਂ ਦੀ ਨਜ਼ਰ ਸੜਕ ਵਿਚਕਾਰ ਖੂਨ ਨਾਲ ਲੱਥ-ਪੱਥ ਹੋਈ ਔਰਤ ਤੇ ਪਈ ਤੇ ਤੁਰੰਤ ਉਸ ਨੂੰ ਕਾਰ ਦਾ ਪ੍ਰਬੰਧ ਕਰਕੇ ਨੇੜੇ ਹੀ CHC ਲਿਜਾਇਆ ਗਿਆ, ਜਿੱਥੇ ਮੁੱਢਲੀ ਡਾਕਟਰੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਉਸਦੇ ਬੱਚੇ ਦੀ ਗੰਭੀਰ ਹਾਲਤ ਦੇਖਦੇ ਹੋਏ GURDASPUR ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ। ਸਰਬੱਤ ਦਾ ਭਲਾ ਸੁਸਾਇਟੀ ਦੇ ਮੈਂਬਰ ਹੀ ਉਸ ਨੂੰ GURDASPUR ਹਸਪਤਾਲ ਲੈ ਕੇ ਗਏ ਅਤੇ ਹੁਣ ਜਦੋਂ ਬੱਚੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾ ਰਿਹਾ ਤਾਂ ਉਸ ਨੂੰ ਅੰਮ੍ਰਿਤਸਰ ਲੈ ਜਾਣ ਦੀ ਜ਼ਿੰਮੇਵਾਰੀ ਵੀ ਸਰਬੱਤ ਦਾ ਭਲਾ ਸੁਸਾਇਟੀ ਵੱਲੋਂ ਹੀ ਚੁੱਕੀ ਗਈ ਹੈ। ਔਰਤ ਨਿਸ਼ਾ ਦੇ ਪਤੀ ਧਾਨੀ ਨੇ ਦੱਸਿਆ ਕਿ ਉਹ ਫਿਰੋਜ਼ਪੁਰ ਤੋਂ ਆਏ ਨੇ ਅਤੇ ਚਾਦਰਾਂ ਵੇਚਣ ਦਾ ਕੰਮ ਕਰਦੇ ਨੇ। ਉਹ ਦੀਨਾਨਗਰ ਨੇੜੇ ਇੱਕ ਜਗ੍ਹਾ ਤੇ ਝੋਪੜੀ ਬਣਾ ਕੇ ਰਹਿ ਰਹੇ ਨੇ ਅਤੇ ਝੋਪੜੀ ਵਿੱਚ ਸਮਾਨ ਪਹੁੰਚਾ ਰਹੇ ਸਨ ਕਿ ਨਿਸ਼ਾ ਨੂੰ ਦਰਦ ਹੋਣਾ ਸ਼ੁਰੂ ਹੋ ਗਿਆ। ਉਸ ਨੂੰ ਨਰਸ ਕੋਲ ਲਿਜਾਇਆ ਗਿਆ ਤਾਂ ਨਰਸ ਨੇ ਕਿਹਾ ਬੱਚਾ ਹੋਣ ਦਾ ਸਮਾਂ ਆ ਗਿਆ, ਇਸ ਲਈ ਉਸ ਨੂੰ ਮੋਟਰਸਾਈਕਲ ਤੇ ਦੀਨਾਨਗਰ ਦੇ ਹਸਪਤਾਲ 'ਚ ਲਿਜਾ ਰਹੇ ਸਨ ਕਿ ਰਸਤੇ ਦੇ ਵਿੱਚ ਉਸ ਨੂੰ ਜ਼ਿਆਦਾ ਦਰਦ ਹੋਈ ਤੇ ਉਹ ਮੋਟਰਸਾਈਕਲ ਤੋਂ ਉਤਰ ਗਈ ਅਤੇ ਸੜਕ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ। ਕੁਦਰਤੀ ਉੱਥੇ ਸਰਬੱਤ ਦਾ ਭਲਾ ਸੁਸਾਇਟੀ ਦੇ ਮੈਂਬਰ ਪਹੁੰਚ ਗਏ ਅਤੇ ਤੁਰੰਤ ਹੀ ਉਸ ਦੀ ਪਤਨੀ ਨਿਸ਼ਾ ਨੂੰ ਹਸਪਤਾਲ ਪਹੁੰਚਾਇਆ ਗਿਆ। ਉੱਥੇ ਹੀ ਦਿਲਪ੍ਰੀਤ ਸਿੰਘ ਸਾਬੀ ਨੇ ਦੱਸਿਆ ਕਿ ਉਹਨਾਂ ਦੇ ਮੁਖੀ ਬਚਿੱਤਰ ਸਿੰਘ ਬਿੱਕਾ ਦੀ ਖਾਸ ਹਿਦਾਇਤ ਹੈ ਕਿ ਜਿੱਥੇ ਵੀ ਕਿਸੇ ਨੂੰ ਸਹਾਇਤਾ ਦੀ ਲੋੜ ਹੋਵੇ, ਸੰਸਥਾ ਦੇ ਮੈਂਬਰਾਂ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਣੀ ਚਾਹੀਦੀ। ਉਹ ਵਿਵੇਕਾਨੰਦ ਸਕੂਲ ਵਿਖੇ ਬੱਚੇ ਛੱਡਣ ਜਾ ਰਹੇ ਸਨ ਤਾਂ ਰਸਤੇ ਵਿੱਚ ਸੜਕ ਤੇ ਖੂਨ ਨਾਲ ਲੱਥਪੱਥ ਹੋਈ ਔਰਤ ਨਜ਼ਰ ਆਈ, ਜਿਸ ਨੇ ਸੜਕ ਤੇ ਹੀ ਬੱਚੇ ਨੂੰ ਜਨਮ ਦੇ ਦਿੱਤਾ ਅਤੇ ਉਹਨਾਂ ਵੱਲੋਂ ਇਸ ਪ੍ਰਵਾਸੀ ਔਰਤ ਦੀ ਮਦਦ ਕੀਤੀ ਜਾ ਰਹੀ ਹੈ।
ਘੰਨੀ ਨਾਮ ਹੈ ਮੇਰਾ ਜੀ।
ਤੇ ਅਸੀਂ ਉਹਨਾਂ ਨੇ ਵਜਨ ਚੱਕ ਲਿਆ ਸੀਗਾ ਜ਼ਿਆਦਾ, ਤੇ ਉਹਦੇ ਕਰਕੇ ਅਸੀਂ ਨਰਸ ਸਾਡੇ ਬੋਲ ਪਏ ਸੀ ਇੱਦਾਂ ਹੀ ਆਪਣੇ 'ਚ ਬੋਲ ਪਏ ਸੀ, ਤੇ ਉਹਦੇ ਕਰਕੇ ਨਾ ਸਮਾਨ ਚੱਕ ਕੇ ਉੱਧਰਲੇ ਬੰਨੇ ਝੁੱਗੀ ਲਾ ਪਏ ਸੀ।
ਅੱਛਾ।
ਤੇ ਉਹਦੇ ਝੁੱਗੀ ਦਾ ਸਮਾਨ ਚੱਕ ਲਿਆਂਦਾ ਸੀ ਉਹਨੇ ਵਜਨ ਸਿਰ 'ਤੇ, ਤੇ ਉਹਦੇ ਕਰਕੇ ਉਹਦੇ ਦਰਦ ਹੋਣ ਲੱਗ ਪਈ ਤੇ ਸਵੇਰੇ ਸੁਬਾਹ ਲੈ ਗਏ ਉਹਨੂੰ ਨਰਸ 'ਤੇ, ਤੇ ਉਹਨੇ ਕਹਿੰਦੇ ਕੇਸ ਹੋ ਜਾਣਾ, ਕਹਿੰਦੇ ਨਾ, ਕਹਿੰਦੇ ਇਹਨੂੰ ਲੈ ਜਾਓ ਹਸਪੀਟਲ।
ਅੱਛਾ। ਫਿਰ?
ਤੇ ਫਿਰ ਰਾਹ ਦੇ ਵਿੱਚ ਹੀ ਹੋ ਗਿਆ ਕੇਸ ਰਸਤੇ 'ਚ ਹੀ।
ਕਿੱਥੇ ਕਰਕੇ?
ਉਹ ਆਪਣੇ ਦੀਨਾ ਨਗਰ ਨਹੀਂ ਮੰਦਰ ਹੈ ਜਿੱਥੇ ਅੱਡਾ ਬੱਸ ਸਟੈਂਡ ਹੈ, ਬੱਸ ਸਟੈਂਡ ਦੀ ਜਿਹੜੀ ਗਲੀ ਹੈ ਮੰਦਰ ਵਾਲੀ, ਉੱਥੇ ਕਰ। ਸਰਦਾਰ ਜੀ ਲੈ ਕੇ ਆਏ ਸਾਨੂੰ ਬਾਹਰ, ਉਹ ਗੱਡੀ ਵਾਲੇ ਸਰਦਾਰ ਨਹੀਂ ਪੱਗਾਂ ਵਾਲੇ, ਉਹ ਲੈ ਕੇ ਆਏ ਵਿਚਾਰੇ, ਉਹਨਾਂ ਨੇ ਚੱਕਿਆ ਸੀ, ਉਹਨਾਂ ਨੇ ਹੈਲਪ ਕੀਤੀ ਸਾਡੀ। ਮੋਟਰਸਾਈਕਲ 'ਤੇ ਸੀਗੇ।
ਅੱਛਾ।
ਤੇ ਮੋਟਰਸਾਈਕਲ 'ਤੇ ਫਿਰ ਰਾਹ 'ਚ ਹੀ ਹੋ ਗਿਆ ਕੇਸ। ਚਾਦਰਾਂ ਚੁਦਰਾਂ ਦਾ ਕੰਮ ਕਰਨ ਆਏ ਸੀ ਇੱਥੇ।
ਅੱਛਾ।
ਤੇ ਇੱਥੇ ਅਸੀਂ ਫਿਰ ਰਹਿਣ ਲੱਗ ਪਏ ਸੀ।
ਵੀਰ ਜੀ, ਮੇਰਾ ਨਾਮ ਆ ਦਿਲਪ੍ਰੀਤ ਸਾਬੀ ਜੀ। ਮੈਂ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਸੇਵਾ ਘਰ ਵਿੱਚ ਸੇਵਾ ਕਰਦਾ ਜੀ ਅਤੇ ਸਾਨੂੰ ਤਕਰੀਬਨ 3 ਸਾਲ ਉੱਥੇ ਹੋ ਗਿਆ ਸੇਵਾ ਕਰਦੇ, ਬਚਿੱਤਰ ਸਿੰਘ ਮੁੱਖ ਸੇਵਾਦਾਰ ਬਚਿੱਤਰ ਸਿੰਘ ਭਾਜੀ ਕੋਲ ਜੀ। ਵੀਰ ਜੀ, ਆਪਾਂ ਨਾ ਸਵੇਰੇ ਬੱਚੇ ਸਕੂਲ ਛੱਡਣ ਗਏ ਸੀ ਸਵਾਮੀ ਵਿਵੇਕਾਨੰਦ ਸਕੂਲ, ਅਤੇ ਉੱਥੇ ਨਾ ਭਾਜੀ ਬਾਹਰ ਬਹੁਤ ਜ਼ਿਆਦਾ ਇਕੱਠ ਹੋਇਆ ਸੀ ਲੋਕਾਂ ਦਾ ਅਤੇ ਆਪਾਂ ਲਾਗੋਂ ਲੰਘ ਰਹੇ ਸੀ, ਆਪਾਂ ਵੇਖਿਆ ਅਤੇ ਇੱਕ ਭੈਣ ਸੀ ਭਾਜੀ, ਉਹਦੀ ਰੋਡ 'ਤੇ ਸਕੂਲ ਦੀ ਕੰਧ ਦੇ ਨਾਲ ਹੀ ਡਿਲੀਵਰੀ ਹੋ ਰਹੀ ਸੀ ਅਤੇ ਬਲੱਡ ਬਹੁਤ ਹੀ ਜ਼ਿਆਦਾ ਡੁੱਲਿਆ ਸੀ ਭਾਜੀ ਉੱਥੇ। ਆਪਾਂ ਉਹ ਭੈਣ ਨੂੰ ਤੁਰੰਤ ਆਪਣੀ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਉਸੇ ਟਾਈਮ ਸਿੰਘੋਵਾਲ ਬੱਬਰੀ ਹੋਸਪਿਟਲ, ਸੋਰੀ ਬੱਬਰੀ ਹੋਸਪਿਟਲ ਲੈ ਕੇ ਆਏ ਹਾਂ ਅਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਉਹ ਭੈਣ ਵੀ ਬਿਲਕੁਲ ਠੀਕ ਆ ਅਤੇ ਉਹ ਭੈਣ ਨੇ ਇੱਕ ਪੁੱਤ ਨੂੰ ਜਨਮ ਦਿੱਤਾ ਵਾ ਅਤੇ ਪੁੱਤ ਥੋੜ੍ਹਾ ਸੀਰੀਅਸ ਆ ਅਤੇ ਉਹਨਾਂ ਨੇ ਨਾ ਭਾਜੀ ਬੀਬੀ ਨਾਨਕੀ ਹੋਸਪਿਟਲ ਰੈਫਰ ਕੀਤਾ ਵਾ। ਆਪਾਂ ਐਂਬੂਲੈਂਸ ਨੂੰ ਫੋਨ ਕੀਤਾ ਵਾ, ਐਂਬੂਲੈਂਸ ਆ ਰਹੀ ਆ, ਉਹਨਾਂ ਨੂੰ ਆਪਾਂ ਬੀਬੀ ਨਾਨਕ ਹੋਸਪਿਟਲ ਪਹੁੰਚਾ ਰਹੇ ਹਾਂ। ਭਾਜੀ ਆਹ ਨਾ ਫਿਰੋਜ਼ਪੁਰ ਚਾਦਰਾਂ ਵਗੈਰਾ ਦਾ ਕੰਮ ਕਰਦੇ ਆ ਜੀ। ਆਪਾਂ ਇਹਨਾਂ ਨੂੰ ਪੁੱਛਿਆ ਅਤੇ ਆਹ ਸਵੇਰੇ ਮੋਟਰਸਾਈਕਲ 'ਤੇ ਹੋਸਪਿਟਲ ਡਾਕਟਰ ਕੋਲ ਕਿਹਦੇ ਹੋਸਪਿਟਲ ਲੈ ਕੇ ਗਏ ਸੀ। ਆਪਾਂ ਉਹਨਾਂ ਨੂੰ ਪੁੱਛਿਆ ਵਾ ਅਤੇ ਉਹ ਕਹਿੰਦੇ ਵੀ ਸਾਨੂੰ ਡਾਕਟਰ ਕਹਿੰਦੇ ਵੀ ਅੱਜ ਹੀ ਡਿਲੀਵਰੀ ਹੋਣੀ ਹੈ ਇਹਦੀ, ਅਤੇ ਆਹ ਆਪਣੀ ਮਰਜ਼ੀ ਨਾਲ ਸ਼ਾਇਦ ਆਪਣੇ ਘਰ ਲਿਆ ਕੇ ਆਉਂਦੇ ਪਏ ਸੀ ਅਤੇ ਉੱਥੇ ਰੋਡ ਦੇ ਉੱਪਰ ਹੀ ਭਾਈ ਇਹਨਾਂ ਦੇ ਉੱਥੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ। ਆਪਾਂ ਉਸੇ ਟਾਈਮ ਇਹਨੂੰ ਗੱਡੀ ਵਿੱਚ ਬਿਠਾ ਲਿਆ ਅਤੇ ਆਪਾਂ ਇੱਥੇ ਲੈ ਕੇ ਆਏ। ਭਾਈ ਆਹ ਜਿਹੜੀ ਸਾਰੀ ਘਟਨਾ ਵਾ ਦੀਨਾਨਗਰ ਬੱਸ ਸਟੈਂਡ ਦੇ ਬੈਕ ਸਾਈਡ ਸਵਾਮੀ ਵਿਵੇਕਾਨੰਦ ਸਕੂਲ ਦੇ ਪਿੱਛੇ ਭਾਜੀ ਇੱਥੇ ਉਹ ਆਹ ਸਾਰੀ ਘਟਨਾ ਹੋਈ ਹੈ ਜੀ।